ਤੇ ਹੀ ਪੈਦਾ ਹੋਈ ਜਾਂਦੇ ਆ।
ਲੱਕੜ, ਹਾਂਜੀ ਹਾਂਜੀ, ਨਾ ਕੋਈ ਮਿੱਟੀ ਚਾਹੀਦੀ ਆ, ਨਾ ਪਾਣੀ, ਕਿਉਂਕਿ ਵਿੱਚ ਹਿਊਮਿਡੀਫਾਇਰ ਪਾਇਆ ਹੁੰਦਾ, ਉਹ ਸਲਾਬ ਰਹਿੰਦੀ ਆ ਬਸ ਨੱਬੇ ਪਰਸੈਂਟ।
ਹਾਂ ਹਾਂ, ਅੱਛਾ, ਇੱਥੇ ਸੈੱਲ ਰਹਿਣੀ ਜ਼ਰੂਰੀ ਆ, ਤੇ ਜਿਹੜਾ ਕੇਸਰ ਆ ਉਹਨੂੰ ਉਹਦੇ ਲਈ ਪੈਦਾ ਹੋਣ ਲਈ ਮਿੱਟੀ ਦੀ ਕੋਈ ਲੋੜ ਨਹੀਂ।
ਹਾਂਜੀ ਹਾਂਜੀ, ਜ਼ਰੂਰੀ ਹੈ। ਨਹੀਂ ਨਹੀਂ, ਉਹਨੇ ਕੋਈ ਲੋੜ ਹੈ ਹੀ ਨਹੀਂ ਗੀ।
ਇਹ ਜਗ੍ਹਾ ਕਿੰਨੀ ਕਾ, ਥੋੜੀ ਜਿਹੀ ਜਗ੍ਹਾ, ਮੈਂ ਅੰਦਾਜ਼ਾ ਕਵਾਂ ਕਿ ਜਦੋਂ ਇਹ ਪੂਰੀ ਫਸਲ ਲੱਗ ਗਈ, ਇਹ ਕਿੰਨੇ ਦੀ ਫਸਲ ਹੋ ਜੂਗੀ ਇਹਦੇ ਚੋਂ?
ਹਾਂਜੀ। ਇਹ ਇਹ
ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਨੌਜਵਾਨਾਂ ਲਈ ਇੱਕ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਤੁਸੀਂ ਇਹ ਦੇਖੋ ਕਿ ਆਹ ਜਿਹੜਾ ਮੇਰੇ ਨਾਲ ਨੌਜਵਾਨ ਖੜਾ, ਇਹਦਾ ਨਾਂ ਸਮਰਿਤ ਆ। ਇਹ ਯੂ ਐਸ ਏ ਦੇ ਵਿੱਚ ਪੈਦਾ ਹੋਇਆ, ਇਹ ਬੰਦਾ ਹਾਂਗਕਾਂਗ ਦੇ ਵਿੱਚ ਵੱਡਾ ਹੋਇਆ, ਇਹ ਬੰਦਾ ਕੈਨੇਡਾ ਦੇ ਵਿੱਚ ਪੜ੍ਹਿਆ, ਪਰ ਇਹਨੇ ਦੇਸ਼ ਖੇਤੀਬਾੜੀ ਕਰਨ ਲਈ ਕਿਹੜਾ ਚੁਣਿਆ? ਇਸ ਵਕਤ ਇਹਨੇ ਚੁਣਿਆ ਦੇਸ਼ ਇੰਡੀਆ, ਪੰਜਾਬ, ਆਪਦਾ ਪੁਰਾਣਾ ਪਿੰਡ, ਪਿਓ ਦਾਦਿਆਂ ਵਾਲਾ ਪਿੰਡ। ਇੱਕ ਤਾਂ ਇਸ ਗੱਲ ਲਈ ਬੇਫਿਕਰ ਹੋ ਜਾਓ, ਜਿਹੜੇ ਬੰਦੇ ਬਾਹਰ ਜਾਂਦੇ ਉਹਨਾਂ ਨੂੰ ਐਂ ਲੱਗਦਾ ਸਾਡੀਆਂ ਨਸਲਾਂ ਨਾਸ ਹੋ ਜਾਣਗੀਆਂ। ਨਹੀਂ ਨਹੀਂ, ਸਾਡਾ ਬਲੱਡ ਆ, ਅਸੀਂ ਤਾਂ ਪਾਕਿਸਤਾਨ ਛੱਡ ਕੇ ਆਏ ਹਾਂ ਸੰਤਾਲੀ ਵੇਲੇ, ਹਜੇ ਅਸੀਂ ਉਹ ਨਹੀਂ ਛੱਡਿਆ। ਅਸੀਂ ਆਪਦਾ ਦੇਸ਼ ਕਿਵੇਂ ਛੱਡ ਦਿਆਂਗੇ ਪੰਜ ਦਸ ਸਾਲਾਂ 'ਚ? ਨਹੀਂ ਛੱਡਣ ਲੱਗੇ। ਆਹ ਨੌਜਵਾਨ ਆ ਉੱਠਿਆ, ਇਹਨੇ ਪੰਜਾਬ 'ਚ ਖੇਤੀ ਨੂੰ ਚੁਣਿਆ। ਖੇਤੀ ਪਤਾ ਕਾਹਦੀ ਕਰਦਾ? ਕੇਸਰ ਦੀ ਖੇਤੀ ਕਰਦਾ। ਇਹ ਸੋਨਾ ਉੱਗਣ ਵਾਲੀ ਧਰਤੀ ਆ, ਜੋ ਤੁਹਾਨੂੰ ਕੇਸਰ ਦੀ ਖੇਤੀ ਹੁੰਦੀ ਦਿਖਾਉਂਦੇ ਆ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਗੱਲੋਂ ਹੋਰ ਬੇਫਿਕਰ ਕਰ ਦੇਣਾ ਚਾਹੁੰਦਾ, ਇਸ ਮੁੰਡੇ ਦੀ ਅਬਜ਼ਰਵੇਸ਼ਨ ਹੈ, ਬਹੁਤ ਘੈਂਟ ਸਟੱਡੀ ਕੀਤੀ ਹੋਈ ਆ। ਇਹ ਕਹਿੰਦਾ ਇੰਡੀਆ ਇਸ ਵਕਤ ਮੋਸਟ ਗਰੋਇੰਗ ਕੰਟਰੀ ਆ। ਜਿਹੜੇ ਬੰਦੇ ਨੇ ਇਸ ਵਕਤ ਇੱਥੇ ਪੈਰ ਲਾ ਲੇ, ਉਹ ਬੰਦੇ ਦੇ ਪੈਰ ਕੋਈ ਦੁਨੀਆ ਉਖਾੜ ਨਹੀਂ ਸਕਦੀ। ਸਹੀ ਗੱਲ ਆ ਨਾ ਸਮਰਤ?
ਸਹੀ ਗੱਲ, ਹੰਡਰਡ ਪਰਸੈਂਟ, ਹੰਡਰਡ ਪਰਸੈਂਟ।
ਹੈਂ, ਤੁਹਾਨੂੰ ਪਹਿਲਾਂ ਇਹ ਗੱਲ ਕਿਵੇਂ ਖਿਆਲ ਚ ਆਈ ਕਿ ਯਾਰ ਮੈਨੂੰ ਆਪਣੇ ਜੱਦੀ ਪਿੰਡ ਦੇ ਵਿੱਚ ਜਾ ਕੇ ਖੇਤੀ ਕਰਨੀ ਚਾਹੀਦੀ ਆ? ਇਸ ਵਕਤ ਸਾਰੀ ਦੁਨੀਆ ਦੀ ਸਟੱਡੀ ਕਰਨ, ਤਿੰਨ ਦੇਸ਼ਾਂ ਦੀ ਟੌਪ ਦੀ ਤਿੰਨ ਦੇਸ਼ਾਂ ਦੀ ਸਟੱਡੀ ਕਰਨ ਤੋਂ ਬਾਅਦ ਤੁਹਾਨੂੰ ਇਹ ਲੱਗਿਆ ਕਿ ਇੰਡੀਆ ਹੀ ਖੇਤੀ ਲਈ ਬੈਸਟ ਹੈ?
ਕਿਉਂਕਿ ਇੰਡੀਆ ਸਿੱਧੀ ਗੱਲ ਆ, ਬਹੁਤ ਵੱਡੀ ਕੰਟਰੀ ਆ, ਪੋਪੂਲੇਸ਼ਨ ਸਭ ਤੋਂ ਜ਼ਿਆਦਾ ਹੈਗੀ ਆ, ਸਾਡੀ ਮਿੱਟੀ ਅਲੱਗ ਹੀ ਆ ਪੰਜਾਬ ਦੀ, ਇਹ ਦੁਨੀਆ ਨੂੰ ਪਤਾ ਹੀ ਆ।
ਹੂੰ ਹੂੰ ਹੂੰ
ਪਰ ਪ੍ਰੋਬਲਮ ਕੀ ਆ, ਸਾਡੇ ਆਪਣੇ ਜਿਹੜੇ ਜਵਾਨ ਆ ਬਾਹਰ ਜਾਈ ਜਾਂਦੇ ਆ ਓਪਰਚੁਨਿਟੀ, ਪਰ ਪੰਜਾਬ 'ਚ ਓਪਰਚੁਨਿਟੀ ਇੱਥੇ ਸਭ ਤੋਂ ਜ਼ਿਆਦਾ ਪੂਰੀ ਦੁਨੀਆ 'ਚ।
ਹੂੰ ਸਪੈਸ਼ਲੀ ਉਹਨਾਂ ਲਈ ਨੁਕਸਾਨ ਵਾਲੀ ਗੱਲ ਆ ਜਿਹੜੇ ਜ਼ਮੀਨ ਵੇਚ ਕੇ ਬਾਹਰ ਜਾ ਰਹੇ ਆ, ਹਨਾ?
ਉਹ ਤਾਂ ਗਲਤ ਆ, ਮੇਰੇ ਹਿਸਾਬ ਨਾਲ ਗਲਤ ਕਰ ਰਿਹਾ, ਪਰ ਕੋਈ ਪਤਾ ਨਹੀਂ, ਹਰ ਬੰਦੇ ਅਲੱਗ ਹੀ ਆ।
ਹਾਂ, ਅਲੱਗ ਹੈ, ਪਰ ਆਪਾਂ ਇੱਕ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਆਪਾਂ ਕਿਸੇ ਨੂੰ ਆਪਸ਼ਨ ਦਿਖਾ ਸਕਦੇ ਹਾਂ ਕਿ ਇੱਥੇ ਆਹ ਆਪਸ਼ਨ ਹੈ, ਹਨਾ?
ਹਾਂਜੀ ਹਾਂਜੀ, ਸਹੀ ਗੱਲ ਹੈ, ਹੰਡਰਡ ਪਰਸੈਂਟ ਸਹੀ ਗੱਲ।
ਐਵੇਂ ਨਾ ਗੱਲਬਾਤ।
ਹਾਂਜੀ
ਤੁਹਾਨੂੰ ਘਰਦਿਆਂ ਨੇ ਨਹੀਂ ਰੋਕਿਆ? ਕਿਉਂਕਿ ਘਰ ਦੇ ਤਾਂ ਇਸ ਦੇਸ਼ ਨੂੰ ਛੱਡ ਕੇ ਉੱਥੇ ਗਏ ਸੀ, ਤਾਂ ਘਰਦਿਆਂ ਨੇ ਨਹੀਂ ਆਖਿਆ ਕਿ ਨਹੀਂ ਉਹਨੂੰ ਤਾਂ ਆਪਾਂ ਛੱਡ ਕੇ ਆਏ ਹੋਏ ਆ, ਉਧਰ ਨਹੀਂ ਜਾਣਾ?
ਹਾਂਜੀ। ਸ਼ੁਰੂ ਸ਼ੁਰੂ ਸੀਗਾ, ਪਰ ਜਿਹੜੇ ਮੇਰੇ ਦਾਦਾ ਜੀ ਸੀਗੇ, ਪਿਛਲੇ ਸਾਲ ਮੈਂ ਆਇਆ ਸੀ ਉਹਦੇ ਵਾਸਤੇ ਸੰਭਾਲ ਰੱਖਣ ਨੂੰ, ਟੇਕ ਕੇਅਰ ਕਰਨ ਨੂੰ, ਪਰ ਹੁਣੇ ਦੋ ਤਿੰਨ ਮਹੀਨੇ ਪਹਿਲਾਂ ਪੂਰੇ ਹੋ ਗਏ ਸੀ।
ਜੀ ਜੀ ਹੂੰ
ਪਰ ਮੈਂ ਕਿਹਾ ਯਾਰ ਮੈਂ ਪੜ੍ਹਾਈ ਮੈਂ ਕਰੀ ਜਾਂਦਾ ਆਨਲਾਈਨ, ਪੀ ਐਚ ਡੀ ਮੈਂ ਕਰਦਾ ਪਬਲਿਕ ਹੈਲਥ 'ਚ। ਫਿਰ ਮੈਂ ਕਿਹਾ ਬੈਠਾ ਮੈਂ ਕਰਾਂ ਕੀ, ਮੈਂ ਖੇਤੀ ਕਰ ਲੈਂਦੇ ਹਾਂ।
ਹੂੰ
ਫਿਰ ਮੈਂ ਰਿਸਰਚ ਕੀਤੀ, ਸਾਲ ਲੱਗਾ ਰਿਸਰਚ ਕਰਨ ਨੂੰ, ਕਿਸ ਕੇਸਰ ਦੀ ਖੇਤੀ ਕਰ ਲਈ ਅਸੀਂ, ਹਲਦੀ, ਸਾਰਾ ਉਹ ਦੇਖਿਆ ਸੀ।
ਹੂੰ ਹੂੰ ਹੂੰ
ਤੇ ਮੈਂ ਕਿਹਾ ਜਿਹੜੀ ਦੁਨੀਆ ਸਭ ਤੋਂ ਮਹਿੰਗੀ ਸਪਾਈਸ ਆ ਇਹ ਕੇਸਰ, ਉਹਦੇ ਪੰਗਾ ਲੈ ਆਉਂਦੇ।
ਹੂੰ
ਫਿਰ ਉਹ ਸ਼ੁਰੂ ਕਰ ਲਿਆ ਰਿਸਰਚ ਕਰਕੇ, ਕਸ਼ਮੀਰ ਜਾ ਕੇ ਆਏ, ਕੇਰਲਾ ਦੇ ਕੇ ਆਏ।
ਸਿੱਖਿਆ ਸਿੱਖਿਆ ਕਿਵੇਂ ਇਹ ਸਿੱਖਿਆ ਕਿਵੇਂ ਆ ਪ੍ਰੋਜੈਕਟ ਕਿਵੇਂ ਲੱਗਦਾ ਫਿਰ?
ਅਸੀਂ ਕਸ਼ਮੀਰ ਜਾ ਕੇ ਆਏ ਸੀ ਪਹਿਲਾਂ, ਲੋਕਾਂ ਨਾਲ ਗੱਲਾਂ ਕੀਤੀਆਂ, ਹਫਤਾ ਦੋ ਹਫਤੇ ਪੂਰਾ ਸਿਸਟਮ ਸਿੱਖਿਆ।
ਹੂੰ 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 ਹੂੰ
ਫਿਰ ਆਨਲਾਈਨ ਅਸੀਂ ਸਿੱਖਿਆ, ਲੋਕਾਂ ਨਾਲ ਗੱਲਾਂ ਕੀਤੀਆਂ, ਫਿਰ ਪਤਾ ਲੱਗਿਆ ਕੇਸਰ ਵਿੱਚ ਹੀ ਇੰਨਾ ਸੁਖਾਲਾ ਨਹੀਂਗਾ, ਬਟ ਫਿਊਚਰ ਬਹੁਤ ਹੈ ਇਹ 'ਚ।
ਹੂੰ ਹੂੰ
ਕਿਉਂਕਿ ਹੁਣ ਤੁਹਾਨੂੰ ਪਤਾ ਗਰਮੀ ਇੰਨੀ, ਕਲਾਈਮੇਟ ਚੇਂਜ ਹੁੰਦਾ, ਕਸ਼ਮੀਰ 'ਚ ਘੱਟ ਰਿਹਾ ਬਹੁਤ ਪ੍ਰੋਡਕਸ਼ਨ।
ਹੂੰ
ਹੁਣ ਪੰਜਾਬ ਵਾਸਤੇ ਇੱਕ ਬਹੁਤ ਵੱਡਾ ਜਗ੍ਹਾ ਜੋ ਹਜ ਕਰ ਸਕਦੇ ਆ ਇੰਡੋਰ ਹੀ, ਘਰੇ ਬਹਿ ਕੇ।
ਹੂੰ ਹੂੰ ਕਰੋ ਦਿਖਾਓ ਫਿਰ।
ਹਾਂਜੀ, ਲਓ ਪਲੀਜ਼।
ਆ ਜਾਓ ਪ੍ਰੀਤ ਓਏ। ਓ ਹੋ ਹੋ, ਐ
ਬੂਟ ਲੈ ਲੈਣੇ,
ਨਹੀਂ ਨਹੀਂ, ਕੋਈ ਗੱਲ ਨਹੀਂ, ਗੁੱਡ ਬਾਏ।
ਬੂਟ ਤਾਂ ਨਹੀਂ ਲਾਉਣੇ ਕੋਈ, ਇਹਨੂੰ ਪਰੇਸ਼ਾਨੀ ਮੇਰੀ ਤਕਲੀਫ ਤਾਂ ਨਹੀਂ ਮੰਨੂਗਾ। ਆ ਜਾਓ
ਨਹੀਂ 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 ਨਹੀਂ।
ਹੱਥ ਵੀ ਲਾ ਸਕਦੇ।
ਆ ਜਾਓ। ਆਹ ਕੇਸਰ ਹੈ, ਆਹ ਗੰਢੀਆਂ ਜੀਆਂ ਕਿੱਥੋਂ ਲੈ ਕੇ ਆਉਂਦੇ ਆ ਜਿਹੜੀਆਂ ਥੱਲੇ?
ਆ ਕੇਸਰ ਇਹ ਸਾਨੂੰ ਕਸ਼ਮੀਰ ਜਾ ਕੇ ਸਪਲਾਇਰ ਲੱਭਣੇ ਪੈਂਦੇ ਆ।
ਜੀ।
ਬਸ ਅਸੀਂ ਦਿੱਲੀ, ਪੰਜਾਬ 'ਚ ਵੀ ਹੈਗੇ ਸਪਲਾਇਰ ਬਹੁਤ ਘੱਟ ਆ, ਇਸ ਲਈ ਕਸ਼ਮੀਰ ਜਾ ਕੇ ਲੈ ਕੇ ਆਏ ਸਾਰਾ ਕੁਛ।
ਹੂੰ ਅੱਛਾ, ਇਹਦੇ ਵਿੱਚ ਜਿਹੜੇ ਜਿਹੜਾ ਇਹਦੇ ਹੇਠਾਂ ਆ ਲੱਕੜ ਜੀ ਹੈ, ਇਹ ਤਾਂ ਲੱਕੜ ਜੀ ਤੇ ਹੀ ਪੈਦਾ ਹੋਈ ਜਾਂਦੇ ਆ।
ਹਾਂਜੀ, ਲੱਕੜ, ਹਾਂਜੀ ਹਾਂਜੀ। ਨਾ ਕੋਈ ਮਿੱਟੀ ਚਾਹੀਦੀ ਆ, ਨਾ ਪਾਣੀ, ਕਿਉਂਕਿ ਵਿੱਚ ਹਿਊਮਿਡੀਫਾਇਰ ਪਾਇਆ ਹੁੰਦਾ, ਉਹ ਸਲਾਬ ਰਹਿੰਦੀ ਆ ਬਸ ਨੱਬੇ ਪਰਸੈਂਟ।
ਹਾਂ ਹਾਂ। ਅੱਛਾ, ਇੱਥੇ ਸੈੱਲ ਰਹਿਣੀ ਜ਼ਰੂਰੀ ਆ, ਤੇ ਜਿਹੜਾ ਕੇਸਰ ਆ ਉਹਨੂੰ ਉਹਦੇ ਲਈ ਪੈਦਾ ਹੋਣ ਲਈ ਮਿੱਟੀ ਦੀ ਕੋਈ ਲੋੜ ਨਹੀਂ।
ਹਾਂਜੀ ਹਾਂਜੀ, ਜ਼ਰੂਰੀ ਹੈ। ਨਹੀਂ ਨਹੀਂ, ਮਿੱਟੀ ਕੋਈ ਲੋੜ ਹੈ ਹੀ ਨਹੀਂ ਗੀ। ਦੇਖੋ, ਇੱਕ ਸਾਲ ਦੀ ਇੱਕ ਫਸਲ ਆ ਇਹ, ਤਿੰਨ ਮਹੀਨੇ ਦੀ ਫਸਲ ਆ।
ਹੂੰ ਹੂੰ
ਕੋਈ ਮਿੱਟੀ ਨਹੀਂ ਚਾਹੀਦੀ, ਨਾ ਪਾਣੀ ਚਾਹੀਦਾ, ਲਾਈਟ ਚਾਹੀਦੀ ਆ ਤੇ ਥੋੜਾ ਸਲਾਬ ਚਾਹੀਦਾ।
ਹੂੰ ਨਹੀਂ, ਹੁਣ ਇਹ ਫਸਲ ਆ ਜਿਹੜੀ ਆ ਤੇਰੀ ਫਸਲ ਆ, ਇਹ ਕਿਹੜੀ ਸਟੇਜ ਤੇ ਆ ਹੁਣ ਆਪਾਂ ਇਹਨੂੰ?
ਹੁਣ ਇਹ ਰੈਡੀ ਆ, ਅਗਲੇ ਹਫਤੇ ਸਾਰੇ ਖੁੱਲ ਜਾਣੇ ਲਾਈਟ, ਹੁਣ ਖੁੱਲੀ ਜਾਂਦੇ ਆ ਫੁੱਲ। ਜੇ ਪਹਿਲਾਂ ਸ਼ੁਰੂ ਸ਼ੁਰੂ ਐਂ ਸੀਗੇ, ਸਟਾਰਟਿੰਗ ਆਏ ਹੁੰਦੇ ਆ, ਫਿਰ ਹੁਣ ਤਿੰਨ ਮਹੀਨੇ ਬਾਅਦ ਚੋਂ ਅਗਲੇ ਹਫਤੇ ਤੋਂ ਦਸ ਦਿਨ ਵਿੱਚ ਆ ਸਾਰੇ ਰੈਡੀ ਹੋ ਗਏ, ਫਿਰ ਕੱਢਣੇ ਆ ਜਿਹੜੇ।
ਅੱਛਾ, ਹਾਂ। ਹੂੰ ਇਹ ਇਹ ਸਾਲ ਦੇ ਵਿੱਚ ਕਿੰਨੇ ਵਾਰ ਆਪਾਂ ਫਸਲ ਲੈ ਸਕਦੇ ਹਾਂ?
ਇੱਕ ਫਸਲ ਸਾਲ 'ਚ, ਇੱਕ ਹੀ ਫਸਲ,
ਆਹ ਕਲਾਈਮੇਟ ਬਣਾਉਣ ਤੋਂ ਬਾਅਦ ਵੀ ਇੱਕ ਹੀ ਫਸਲ ਲੈ ਸਕਦੇ ਹਾਂ?
ਇੱਕ ਹੀ ਫਸਲ ਹੈ। ਮਿੱਟੀ ਇਹ ਬੀ ਏਜ ਆ ਕਸ਼ਮੀਰ, ਜਿਹੜਾ ਆਹ ਸਾਰਾ ਇਨਵਾਇਰਨਮੈਂਟ ਆ, ਕਸ਼ਮੀਰ ਦਾ ਇਨਵਾਇਰਨਮੈਂਟ ਬਣਾਇਆ, ਟੈਂਪਰੇਚਰ ਦਾ, ਲਾਈਟ ਡਿਟੋ ਕਾਪੀ ਸੇਮ ਬਣਾਇਆ ਹੋਇਆ।
ਅੱਛਾ। ਹੂੰ
ਉਹ ਅਸੀਂ ਟੈਸਟਿੰਗ ਕਰੇ, ਤਜਰਬਾ ਦੇਖ ਰਹੇ ਕਿਹੜੀ ਮਿੱਟੀ ਨਾਲ ਕਿਹੜਾ ਹੋ ਸਕਦਾ, ਪਰ ਦੇਖਿਆ ਮਿੱਟੀ ਬਿੰਨਾ ਵੀ ਹੋਈ ਜਾਂਦਾ।
ਅੱਛਾ ਅੱਛਾ, ਉਹ ਤੁਸੀਂ ਮਿੱਟੀ 'ਚ ਲਾ ਕੇ ਦੇਖਿਆ, ਆਪਣੇ ਪੰਜਾਬ ਦੀ ਮਿੱਟੀ 'ਚ ਲਾ ਕੇ ਦੇਖਿਆ ਕਿ ਹੋ ਸਕਦਾ,
ਹਾਂਜੀ, ਉਹ ਟਰਾਈ ਕੀਤਾ ਸੀਗਾ, ਆਪਾਂ ਤੁਸੀਂ ਦੇਖ ਸਕਦੇ ਹੋ ਹੋਈ ਜਾਂਦਾ, ਉਹਦੇ 'ਤੇ ਟਾਈਮ ਲੱਗੂ ਜਾਂਦਾ ਥੋੜਾ ਜਿਹਾ।
ਪਰ ਆਪਾਂ ਇਹ ਕਹਿ ਸਕਦੇ ਵੀ ਜੇ ਉਹ ਫੇਲ ਗਿਆ ਤਾਂ ਉਹ ਤੁਹਾਡਾ ਬੀ ਖਰਾਬ ਗਿਆ।
ਨਹੀਂ, ਖਰਾਬ ਨਹੀਂ, ਇਹ ਪੰਜ ਛੇ ਸਾਲ ਚੱਲਦਾ। ਜਿਹੜੇ ਬੀਜ ਆ, ਇੱਕ ਵਾਰ ਲੈਣਾ, ਇਨਵੈਸਟਮੈਂਟ ਇੱਕ ਵਾਰ ਕਰਨੀ ਆ, ਇਹ ਪੰਜ ਛੇ ਸਾਲ ਚੱਲੀ ਜਾਣਾ,
ਅੱਛਾ। ਹਾਂ। ਹੂੰ ਨਹੀਂ, ਆਹ ਗੰਢੀ ਜੀ ਹੈ ਜਿਹੜੀ, ਇਹ ਪੰਜ ਸਾਲ ਚ ਚੱਲੀ ਜਾਣੀ ਹੈ।
ਪੰਜ ਸਾਲ ਚੱਲੀ ਜਾਣੇ। ਜਿਵੇਂ ਹੁੰਦੇ ਆਲੂ,
ਅੱਛਾ, ਉਹ ਤੋਂ ਫੁੱਲ ਹੀ ਤੋੜਨਾ।
ਅੱਛਾ, ਉਹ ਤੋਂ ਫੁੱਲ ਤੋੜ ਲੈਣਾ।
ਹਾਂਜੀ, ਤੋੜ ਲੈਣਾ, ਫਿਰ ਮਿੱਟੀ ਪਾ ਲੈਣੀ ਅਸੀਂ।
ਅਸਲ ਪਤਾ ਕੀ ਆ, ਜਿਹੜੇ ਇਹ ਬੀਜ ਆ, ਇਹ ਆਪਾਂ ਕੱਢ ਲੈਣੇ ਆ ਬਾਹਰ, ਕੱਢ ਕੇ ਉਹ ਤੋਂ ਬਾਅਦ ਦੱਬਣਾ ਮਿੱਟੀ ਦੇ ਵਿੱਚ ਲਾ ਦੇਣੇ ਆ ਇਹ, ਉਸ ਤਰ੍ਹਾਂ ਹੀ ਹਰੇ ਹੋਣੇ ਆ।
ਜੀ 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 ਜੀ।
ਉਸ ਤੋਂ ਬਾਅਦ ਇਹ ਅੱਠ ਮਹੀਨੇ ਨੂੰ ਕੱਢਣੇ ਧਰਤੀ ਦੇ ਵਿੱਚੋਂ, ਕੱਢ ਕੇ ਫਿਰ ਐਂ ਧਰ ਦੇਣੇ ਆ ਇਹਨੂੰ ਦਵਾਈ ਲਾ ਕੇ।
ਹੂੰ ਇਹਦੇ 'ਚ ਧਰ ਦੇਣੇ ਆ।
ਹਾਂਜੀ, ਜਿਵੇਂ ਆਲੂ ਕਹਿੰਦੇ ਆ, ਹਲਦੀ, ਉਵੇਂ ਹੀ ਸਿਸਟਮ।
ਅੱਛਾ, ਠੀਕ ਆ।
ਯਾਨੀ ਬੀਜ ਇੱਕ ਵਾਰ ਲੈਣੇ ਆ, ਮੁੜ ਕੇ ਲੈਣ ਦੀ ਲੋੜ ਨਹੀਂ ਪੈਂਦੀ।
ਤੇ ਇਹ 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 ਬੀਜ ਇਹ ਬੀਜ ਤੋਂ ਫਿਰ ਬੀਜ ਕਿਵੇਂ ਬਣੂਗਾ ਦੁਬਾਰਾ?
ਹਾਂ,
ਇਹ ਬੀਜ ਖਤਮ ਹੋ ਜਾਣਾ, ਇਹ ਤੋਂ ਇਹ ਤੋਂ ਹੋਰ ਇੱਕ ਨਵਾਂ ਤਿਆਰ ਹੋਣਾ ਧਰਤੀ ਵਿੱਚ।
ਹਾਂਜੀ। ਅੱਛਾ
ਇਹਦੇ ਥੱਲੇ ਹੀ ਦੋ ਨਿਕਲੇ ਹੁਣ, ਇਹ
ਅੱਛਾ,
ਇਹ ਵੀ ਚਾਚੂ ਉਹਨਾਂ ਟਾਈਮ ਰੱਖ ਦੇਣਾ ਮਿੱਟੀ 'ਚ,
ਹੂੰ ਮਿੱਟੀ ਪਾਉਣੇ, ਦੋ ਨਿਕਲੂਗੇ, ਆਹ ਖਤਮ ਹੋਣਾ।
ਮੈਂ ਸਮ ਸਮਝ ਗਿਆ। ਅੱਛਾ,
ਇਹ ਖਤਮ ਹੋ ਜਾਣਾ, ਨਵਾਂ ਬਣਨਾ।
ਹਾਂਜੀ,
ਉਹਨਾਂ ਟਾਈਮ ਬੀ ਬਣਨਾ, ਤਾਂ ਸਾਲ ਦਾ ਪ੍ਰੋਸੈਸ ਆ।
ਤਾਂ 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 ਹੀ ਸਾਲ ਦਾ ਪ੍ਰੋਸੈਸ ਆ।
ਸਾਲ ਦਾ process,
ਅੱਛਾ, ਇਹ ਇਹਦੀ ਜਿਹੜੀ ਬੀਜ ਤੇ ਇਨਵੈਸਟਮੈਂਟ ਆ, ਉਹ one time investment ਹੈ, one time one time ਹੈ, ਇੱਕ ਸਾਲ ਦੇ ਵਿੱਚ ਹੋ ਗਿਆ।
one time investment, one time investment. ਹਾਂਜੀ ਹਾਂਜੀ
ਇਹ ਇਹ ਜਗ੍ਹਾ ਕਿੰਨੀ ਕਾ, ਥੋੜੀ ਜਿਹੀ ਜਗ੍ਹਾ, ਮੈਂ ਅੰਦਾਜ਼ਾ ਕਵਾਂ ਕਿ ਜਦੋਂ ਇਹ ਪੂਰੀ ਫਸਲ ਲੱਗ ਗਈ, ਇਹ ਕਿੰਨੇ ਦੀ ਫਸਲ ਹੋ ਜੂਗੀ ਇਹਦੇ ਚੋਂ?
ਹਾਂਜੀ। ਇਹ ਇਹ ਛੋਟੀ ਜਗ੍ਹਾ ਹਜੇ ਪਹਿਲੀ ਵਾਰ ਅਸੀਂ ਚੰਗਰਾ ਕਰ ਰਹੇ ਹਾਂ।
ਜੀ,
ਇਹ ਬਣੂਗਾ ਤਿੰਨ ਚਾਰ ਸੌ ਗ੍ਰਾਮ ਬਣ ਜਾਊਗਾ,
ਇੰਨੇ ਚੋਂ ਤਿੰਨ ਚਾਰ ਸੌ ਗ੍ਰਾਮ ਹੋ ਜੂਗਾ, ਤਾਂ ਤਿੰਨ ਸੌ ਚਾਰ ਸੌ ਗ੍ਰਾਮ ਉਹ ਕਿੰਨੇ ਦਾ ਹੋ ਜੂਗਾ?
ਆਰਾਮ ਨਾਲ ਬਣ ਜਾਊਗਾ। ਹਾਂਜੀ, ਤੁਸੀਂ ਸੋਚ ਲਓ ਹੁਣ ਬਾਹਰ ਭੇਜੋਗੇ, ਅੱਠ ਸੱਤ ਤੋਂ ਅੱਠ ਲੱਖ ਦਾ ਕਿਲੋ ਆ, ਤੇ ਡਿਵਾਈਡ ਫੋਰ ਕਰ ਲਓ, ਦੋ ਤਿੰਨ ਲੱਖ ਦਾ ਇਹ ਸਾਡਾ ਹੈਗਾ ਪ੍ਰੋਫਿਟ ਕਵਰ ਹੋਣ।
ਹੂੰ ਮਤਲਬ ਇੱਕ ਸਾਲ ਦੇ ਵਿੱਚ ਦੋ ਤੋਂ ਤਿੰਨ ਲੱਖ ਦਾ ਹੋ ਜਾਊਗਾ, ਤੇ ਦੋ ਤਿੰਨ ਲੱਖ ਦੀ ਤਾਂ ਸਾਲ 'ਚ ਲਾਈਟ ਹੀ ਖਾ ਜੂ।
ਹਾਂਜੀ, ਲੜ ਨਹੀਂ ਨਹੀਂ, ਇੰਨੇ ਦਾ ਨਹੀਂ, ਸੋਲਰ ਲਾਉਂਦੇ ਹਾਂ ਅਸੀਂ, ਸੋਲਰ ਨਾਲ।
ਇਹ ਅਸਲ ਪਰ
ਸੋਲਰ ਲਾਇਆ ਹੋਇਆ।
ਹਾਂਜੀ।
ਨਹੀਂ ਨਹੀਂ ਇਹ ਕੱਟ ਕਰ ਜਾਂਦਾ ਜਦੋਂ ਪੂਰਾ ਟੈਂਪਰੇਚਰ ਨੂੰ ਚ- ਮੰਨ ਕੇ ਚਾਰ ਡਿਗਰੀ ਚੱਲਦਾ ਵਾ, ਉਸ ਤੋਂ ਬਾਅਦ ਇਹਨੇ ਕੱਟ ਕਰ ਦੇਣਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਦੋ ਮਿੰਟ ਬਾਅਦ ਫਿਰ ਚੱਲ ਪੈਣਾ ਇਹਨੇ, ਫਿਰ ਬੰਦ ਹੋ ਜਾਣਾ।
Okay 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 okay
ਤੇ ਬਿਜਲੀ ਨਾਰਮਲੀ ਖਾਂਦਾ, ਬਾਹਲੀ ਨਹੀਂ ਖਾਂਦਾ ਇਹ।
ਹੂੰ
ਠੀਕ ਆ।
ਮੈਂ ਸਮਝ ਗਿਆ, ਕਿਉਂਕਿ ਇਹ ਛੋਟਾ ਕਮਰਾ ਏ
ਹੂੰ
ਹਾਂਜੀ
ਤੇ ਇੱਕ ਹੀਟ ਆ ਜਿਹੜੀ ਉਹ ਬਾਹਰੋਂ ਆ ਨਹੀਂ ਸਕਦੀ, ਇਸ ਕਰਕੇ ਬਾਹਲਾ ਜ਼ਿਆਦਾ ਖਰਾਬ ਨਹੀਂ ਕਰਦਾ ਹੀਟ
ਹਾਂਜੀ।
ਹਾਂਜੀ
ਨਹੀਂ,
ਉਹਨੂੰ, ਟੈਂਪਰੇਚਰ ਨੂੰ ਨਹੀਂ ਕਰਦਾ।
ਹਾਂਜੀ।
ਤਾਂ ਇਹਦੇ ਵਿੱਚ ਆਪਾਂ ਸੈੱਲ ਉਨੀ ਕੁ ਦਿੱਤੀ ਹੋਈ ਆ, ਜੋ ਕਸ਼ਮੀਰ ਦਾ ਬਿਲਕੁਲ ਸਹੀ ਟੈਂਪਰੇਚਰ ਆ ਉਹੀ ਦਿੱਤਾ ਹੋਇਆ, ਉਹੀ ਦਿੱਤਾ ਹੋਇਆ।
ਹਾਂਜੀ, ਸਹੀ ਆ। ਦੇਖੋ, ਇਹ ਇਹ ਜਿਹਾ ਫਸਲ ਆ, ਦੋ ਸਾਲ ਬਾਅਦ ਚੋਂ ਪ੍ਰੋਫਿਟ ਸ਼ੁਰੂ ਹੋ ਜਾਂਦਾ, ਪਹਿਲੇ ਸਾਲ ਨਹੀਂ ਹੁੰਦਾ ਪ੍ਰੋਫਿਟ।
ਅੱਛਾ ਅੱਛਾ
ਮੰਨ ਲਓ ਪੰਜਾਹ ਪਰਸੈਂਟ ਲੈ ਲਓ ਤੁਸੀਂ ਪਹਿਲੇ ਸਾਲ।
ਤੇ ਜਦੋਂ ਇਹਨੂੰ ਕੱਟਦੇ ਆ ਆਪਾਂ, ਫਸਲ ਕਟਾਈ ਤੇ ਆ ਗਈ, ਇਹ ਆਹ ਕੇਸਰ ਲੱਗ ਰਿਹਾ ਜਿਹੜਾ ਆਹ ਆਹ ਵਿੱਚ ਮੈਨੂੰ ਦਿਸ ਰਿਹਾ।
ਹਾਂਜੀ ਹਾਂਜੀ ਹਾਂਜੀ। ਜੇ ਲਾਲ ਜੇ ਇਹ ਦਾਣੇ ਇਹ ਆ, ਦੇਖੋ ਮੈਂ
ਇਹਨੂੰ ਚੱਕ ਲਓ, ਚੱਕੋ। ਆ ਦੇਖੋ, ਆ ਜਿਹੜਾ ਕੇਸਰਾ ਦਾ ਇਹਦਾ ਐਂ ਬੀਜ ਕੱਢਣਾ ਇਹਦਾ,
ਹਾਂ ਹਾਂ ਇਹ
ਠੀਕ ਆ। ਉਸ ਤੋਂ ਬਾਅਦ ਆਹ ਪੱਤੀ ਕੱਟ ਲਓ ਤਿੰਨ।
ਹੂੰ
ਆਹ ਕੇਸਰ,
ਆ ਹੈਗਾ ਕੇਸਰ,
ਆਹ ਕੇਸਰ,
ਹਾਂਜੀ, ਆਹ ਕੇਸਰ
ਬਸ
ਆਹ ਤਾਂ ਤਿੰਨ ਕੇਸਰ।
ਨਹੀਂ ਨਹੀਂ।
ਆਹ ਕੇਸਰ ਹੈ।
ਇਹ ਅਲੱਗ, ਇਹ ਅਲੱਗ ਵਿਕਦਾ, ਉਹ ਅਲੱਗ ਵਿਕਦਾ,
ਹਾਂਜੀ। ਆਹ ਆਹ ਕੇਸਰ ਅਲੱਗ ਬੈਗ ਦਾ, ਫੁੱਲ ਅਲੱਗ ਬੈਗ ਦਾ। ਜਿਹੜਾ ਇਹ 'ਚ ਯੈਲੋ ਪੀਲਾ ਜਿਹਾ ਨਹੀਂ ਆ ਹੈਗਾ,
ਇਹ ਵੀ ਅਲੱਗ ਵਿਕਦਾ।
ਹਾਂਜੀ ਹਾਂਜੀ ਇਹ ਤੁਸੀਂ ਹੁਣ ਖਰਾਬ ਨਹੀਂ ਕਰ ਰਹੇ ਮੈਨੂੰ ਦਿਖਾਉਣ ਲਈ?
ਇਹ ਤਿੰਨ ਪੱਤੀਆਂ ਇਹ ਅਲੱਗ ਬੈਗ ਦੀਆਂ। ਨਹੀਂ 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 ਨਹੀਂ, ਇਹ ਕੱਢ ਰਹੇ ਆ।
ਨਹੀਂ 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 ਨਹੀਂ, ਐਂ ਹੁੰਦਾ ਹੈ।
ਆਹ ਕੇਸਰ ਆ, ਆਹ ਅਲੱਗ ਚੀਜ਼ ਵਿਕਣੀ ਆ, ਅਲੱਗ ਵਿਕਣੀ।
ਹੂੰ ਅੱਛਾ, ਆਹ ਹੁਣ ਆਪਾਂ ਫਸਲ ਕੱਟ ਲਈ,
ਹੂੰ, ਕੱਢ ਲੈ।
ਹਾਂ, ਇਹ ਕੱਟ ਲਈ।
ਇਹ ਫਸਲ ਕੱਟ ਲਈ, ਇਹਦੇ ਤਿੰਨ ਪਾਰਟ ਕਰ ਲਏ ਆਪਾਂ।
ਹਾਂਜੀ,
ਹਾਂਜੀ
ਆਹ ਅਲੱਗ ਵਿਕੂਗਾ, ਆਹ ਅਲੱਗ ਵਿਕੂਗਾ, ਆਹ ਅਲੱਗ ਵਿਕੂਗਾ।
ਇਹ ਅਲੱਗ,
ਹਾਂਜੀ,
ਤੇ ਜੇ ਗੰਢੀਆਂ ਜਿਹੀਆਂ ਵੀ ਵੇਚਣੀਆਂ, ਉਹ ਵੀ ਅਲੱਗ ਵਿਕਣਗੀਆਂ।
ਉਹ ਵੀ ਵਿਕ ਜਾਂਦੀ ਹੈ।
ਇਹ ਬੀਜ ਅਲੱਗ ਵਿਕੂਗਾ।
ਜੇ ਬੀਜ ਵੇਚਣਾ ਤਾਂ ਬੀਜ ਵੀ ਅਲੱਗ ਆ।
ਹਾਂਜੀ,
ਹਾਂਜੀ
ਯਾਰ, ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੋਵੇ ਇੱਥੇ
ਹਾਂਜੀ,
ਉਹ ਵੀ ਲੈ ਸਕਦਾ।
ਤੁਹਾਡੇ ਤੋਂ ਲੈ ਸਕਦਾ ਕੋਈ ਬੰਦਾ ਟ੍ਰੇਨਿੰਗ?
ਹਾਂ ਬਿਲਕੁਲ ਬਿਲਕੁਲ। ਸਾਡਾ ਕੰਮ ਹੀ ਹੈ ਮੋਸਟਲੀ ਕੰਸਲਟੈਂਸੀ, ਟ੍ਰੇਨਿੰਗ ਕਰਦੇ ਆ, ਸੈਟਅਪ ਕਰਦੇ ਆ।
ਤੇ ਜਿਹੜਾ ਤੁਸੀਂ ਇਹਨੂੰ ਵੇਚੋਗੇ, ਇਹ ਕਿੱਥੇ ਵੇਚੋਗੇ? ਤੁਸੀਂ ਕਹਿੰਦੇ ਅਮਰੀਕਾ 'ਚ ਤਾਲੁਕਾਤ ਆ।
ਅਸੀਂ ਅਮਰੀਕਾ ਐਕਸਪੋਰਟ ਕਰਦੇ ਹਾਂ ਜ਼ਿਆਦਾ।
ਤੁਸੀਂ ਕਿੰਨੇ ਵਾਰ ਫਸਲ ਕੱਟ ਚੁੱਕੇ ਆ?
ਇਹ ਆ ਪਹਿਲੀ ਆ ਜਿਹੜੀ ਫਸਲ ਆ, ਆ ਪਹਿਲੀ ਫਸਲ ਆ ਸਾਡੀ।
ਹਾਂਜੀ ਜੀ।
ਹੁਣ ਅਸੀਂ ਇਹਦੇ ਬਾਅਦ ਚੋਂ ਅਸੀਂ ਮਸ਼ਰੂਮ ਲਾ ਲੈਣਾ।
ਇਹਦੇ ਵਿੱਚ ਹੀ ਇਹਦੇ ਵਿੱਚ ਹੀ ਮਸ਼ਰੂਮ ਲਾਉਣਾ, ਇਹ ਚੱਲੀ ਜਾਣਾ, ਬੰਦ ਨਹੀਂ ਹੁੰਦਾ ਹੈਗਾ, ਐਵੇਂ ਆ।
ਇਹਦੇ ਵਿੱਚ ਹੀ। ਹਾਂ, ਓਕੇ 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 ਪ੍ਰੀਤ, ਇਹ ਮਸ਼ਰੂਮ ਲਾ ਦੇਣਗੇ, ਇਹਨੂੰ ਤੁਸੀਂ ਹਟਾ ਦਿਓਗੇ,
ਹਟਾ ਦੇਣਾ, ਸੰਭਾਲ ਕੇ ਫਿਰ ਅਸੀਂ ਮਸ਼ਰੂਮ ਲਾ ਦੇਣਾ।
ਇਹਦੇ ਵਿੱਚ ਮਸ਼ਰੂਮ ਲਾ ਦਿਆਂਗੇ ਤੇ ਜਿਹੜੀਆਂ ਇਹਦੀਆਂ ਗੰਢੀਆਂ ਇਹਨੂੰ ਸਾਂਭਲਾਂਗੇ ਅਗਲੇ ਸਾਲ ਵਾਸਤੇ।
ਹਾਂਜੀ ਹਾਂਜੀ
ਇਹਨੂੰ ਮਿੱਟੀ ਦੱਬ ਦੇਣਾ ਛਾਵੇਂ ਅਸੀਂ ਤੇ ਇੱਕ ਸ਼ੈੱਡ ਜਿਹਾ ਬਣਾ ਕੇ ਉਹ ਦੱਬ ਦਾਂਗੇ ਮਿੱਟੀ 'ਚ, ਉਹ ਅਗਲੀ ਵਾਰ ਤਿਆਰ ਹੋਊਗਾ ਵੀ।
ਹੂੰ ਹੂੰ
ਹਾਂਜੀ
ਅਗਲੀ ਵਾਰ ਉਹ ਵੀ ਤਿਆਰ ਹੋ ਜਾਊਗਾ।
ਜੀ ਜੀ
ਤਾਂ ਆਹ ਜਿਹੜਾ ਆਪਾਂ ਕਲਾਈਮੇਟ ਬਣਾਇਆ ਹੋਇਆ, ਇਹ ਉਸ ਤੋਂ ਅੱਗੇ ਮਸ਼ਰੂਮ ਲਈ ਕੰਮ ਆ ਜਾਊ।
ਹਾਂਜੀ ਹਾਂਜੀ। ਮਸ਼ਰੂਮ ਵਾਲੇ ਹੋਰ ਈਜ਼ੀ ਆ ਉਹ, ਇਹ ਇਹ ਬੜਾ ਬਰੀਕੀ ਹਾਲੇ।
ਮਸ਼ਰੂਮ ਲਈ ਕੰਮ।
ਉਹ ਠੰਡ ਹੋਰ ਵੱਧ ਜੂਗੀ ਉਦੋਂ ਨੂੰ ਵੀ।
ਹਾਂਜੀ,
ਹਾਂ, ਉਹ ਮਸ਼ਰੂਮ ਲਈ ਠੀਕ ਆ, ਇਹ ਐਵੇਂ ਕਰ ਲਓਗੇ ਤੁਸੀਂ
ਠੀਕ ਆ। ਪਰ ਇਹ ਇਹ ਮਹਿੰਗੀ ਵਾਰੀ ਹੈ kesir, ਦੁਨੀਆ ਸਭ ਤੋਂ ਮਹਿੰਗੀ ਆ ਦੁਨੀਆ
ਇੱਕ ਵਾਰ ਪੈਸੇ ਲੱਗਣੇ ਆਪਣੇ ਆਹ
ਜੀ।
ਇੱਕ ਵਾਰ।
ਤੇ ਮੈਂ ਮੈਂ ਹੁਣ ਇਉਂ ਦੱਸੋ ਵੀ ਇੰਨੇ ਕੁ ਪ੍ਰੋਜੈਕਟ ਤੇ ਕਿੰਨਾ ਪੈਸਾ ਲੱਗਿਆ
ਬਣਾਉਣ ਬਾਕਸ ਦਾ, ਕੋਲਡ ਸਟੋਰ।
ਇਹ ਸਾਡਾ ਥੋੜਾ ਵੱਡਾ ਹੈਗਾ, ਪਰ ਜਦੋਂ ਅਸੀਂ ਕਲਾਇੰਟ ਨੂੰ ਸਮਝਾਉਂਦੇ ਆ, ਸ਼ੁਰੂ ਕਰੋ ਸੌ ਸਕੁਅਰ ਫੀਟ 'ਚ, ਸੌ ਸਕੁਅਰ ਫੀਟ ਲਾਣਾ, ਬੀ ਲਾ ਲੋਗੇ, ਪੰਜ ਛੇ ਲੱਖ ਦਾ ਖਰਚਾ ਹੋ ਜਾਂਦਾ
ਜੀ? ਜੀ, ਸਣੇ ਵੀ ਸਣੇ ਇਹਦੇ ਸਾਰੇ
ਸਾਰੇ ਸੈਟਅਪ ਦਾ, ਬੀ ਦਾ ਸਾਰਾ ਇਕੱਠੇ ਕਰਕੇ ਪੰਜ ਛੇ ਲੱਖ ਦਾ ਹੋ ਜਾਣਾ ਕੋਸਟ।
ਪੰਜ ਛੇ ਲੱਖ ਚ ਐਡਾ ਪ੍ਰੋਜੈਕਟ ਲੱਗ ਜਾਊਗਾ
ਹਾਂਜੀ, ਥੋੜਾ ਛੋਟਾ ਕਰ ਦਿਓ, ਕਿਉਂਕਿ ਅਸੀਂ ਕੀ ਕਹਿੰਦੇ ਆ, ਟ੍ਰੇਨ ਕਰਦੇ ਆ, ਇਹਨੂੰ ਵੱਡਾ ਕਰ ਸਕਦੇ ਆ ਬਾਅਦ ਚੋਂ। ਹੁਣ ਤੁਸੀਂ ਸੌ ਸਕੁਅਰ ਫੀਟ ਕਰ ਲਿਆ, ਤੁਹਾਨੂੰ ਲੱਗਿਆ ਤੁਹਾਡੀ ਐਕਸਪੀਰੀਅੰਸ ਬਣ ਗਈ, ਅਗਲੇ ਸਾਲ ਦੋ ਸੌ ਸਕੁਅਰ ਫੀਟ ਕਰ ਦਿਓ।
ਜੀ। ਹੂੰ ਹੂੰ
ਇਹ ਵੱਡਾ ਕਰ ਸਕਦੇ ਆ ਹੋਰ।
ਇਹ ਐਂ ਵੱਧ ਜੂਗਾ।
ਹਾਂ ਹਾਂ, ਆਰਾਮ ਨਾਲ
ਆਈ ਬਾਜੂ ਤੇ ਇਹਦੇ ਵਿੱਚ ਵੀ ਆਪਾਂ ਜਾਣੀ ਇੱਕ ਕਿਲੋ ਦੀ ਪੈਦਾਵਾਰ ਕਰ ਸਕਦੇ ਹਾਂ ਇਹਦੇ ਵਿੱਚ ਵੀ ਆ ਸੈਟਅਪ 'ਚ।
ਇਹਦੇ ਵਿੱਚ ਹੀ ਹੋ ਸਕਦਾ
ਹਾਂ, ਇਹਦੇ ਵਿੱਚ ਵੀ ਆਪਾਂ ਹੋਰ ਲਾ ਸਕਦੇ ਹਾਂ ਲਾਈਨਾਂ।
ਪੂਰਾ ਪੂਰਾ ਪੂਰਾ।
ਇਹ ਇੱਕ ਸਟੈਂਡ ਹੋਰ ਬਣਾ ਕੇ, ਟਰੇਆਂ ਲਾ ਕੇ, ਬੀ ਹੋਰ ਲਾ ਕੇ, ਤਾਂ ਤੱਕ ਭਰ ਕੇ, ਵਿਚਾਲਾ ਭਰ ਤਾਂ ਤੱਕ
ਹੂੰ
ਉਹ ਤਾਂ ਵੀ ਪਿਆ ਹੋ ਜੇ ਖਾਲੀ।
ਭਰ ਕੇ
ਹਾਂ ਵੀ ਇਹਨੂੰ ਜੇ ਆਪਾਂ ਤਿੰਨ ਸੌ ਗ੍ਰਾਮ ਦੀ ਗੱਲ ਕਰੀਏ ਤਾਂ ਤਿੰਨ ਸੌ ਗ੍ਰਾਮ ਐਦਾਂ ਹਜੇ ਜਗ੍ਹਾ ਬਹੁਤ ਪਈ ਆਪਣੇ ਕੋਲੇ,
ਹਾਂ ਹਾਂ, ਹੋਰ ਇਹ ਤਾਂ ਆਰਾਮ ਨਾਲ ਅਸੀਂ
ਆਪਾਂ ਇੱਕ ਕਿਲੋ ਇਹ 'ਚ ਪੈਦਾ ਕਰ ਸਕਦੇ ਹਾਂ।
ਇੱਕ ਕਿਲੋ ਪੈਦਾ ਕਰ ਸਕਦੇ, ਮਤਲਬ ਆਪਾਂ ਸੱਤ ਲੱਖ ਦਾ ਪੈਦਾ ਕਰ ਸਕਦੇ ਹਾਂ।
ਚੰਗੀ ਤਰ੍ਹਾਂ ਕਰੇ
ਆ ਵੀ ਥੋੜੇ ਜਿਵੇਂ ਹੁਣ ਆਹ ਇਹਦੀ ਸਪੇਸ ਜ਼ਿਆਦਾ ਵਾ,
ਕਰ ਸਕਦੇ ਆ।
ਹਾਂ
ਥੋੜੀ ਇੰਨੀ ਘਟਾ ਲਓ, ਥੋੜੀ ਥੋੜੀ ਇੱਕ ਟਰੇ 'ਚ ਹੋਰ ਆ ਜੂਗੀ ਉੱਪਰ।
ਹਾਂ ਪ੍ਰੀਤ, ਇਹ ਇਹ ਵੀ ਗੱਲ ਸਹੀ ਆ ਬਾਈ ਦੀ ਕਿ ਉਹ ਕਹਿੰਦੇ ਵੀ ਇੱਥੇ ਵੀ ਦੋ ਲਾ ਸਕਦੇ ਹਾਂ ਅਸੀਂ ਟਰੇਆਂ, ਡੇਢ ਤਾਂ ਲਾ ਹੀ ਸਕਦੇ ਹਾਂ
ਹਾਂ,
ਹਾਂ, ਇਹਨੂੰ ਐਡਜਸਟਮੈਂਟ ਕਰਕੇ ਆਪਾਂ ਉਸ ਹਿਸਾਬ ਦੀ ਹਾਈਟ ਨਾਲ ਇਹਨਾਂ ਨੂੰ ਪਤਾ ਲੱਗ ਜੂ ਇਸ ਵਾਰ ਵੀ ਕਿੰਨਾ ਕੁ
ਥੋੜਾ। ਹਾਂ,
ਅਸਲ ਪਤਾ ਕੀ ਆ, ਥੱਲੇ ਵੀ
ਰੱਖ ਸਕਦੇ ਆ।
ਤਾਂ ਆਪ
ਸਪੇਸ ਹੈਗੀ ਆ, ਥੱਲੇ ਥੱਲੇ ਵੀ ਟਰੇ ਹੈਗੀ ਆ
ਆਵੇ ਸਪੇਸ ਆ
ਹਾਂ,
ਥੱਲੇ ਵੀ ਜਗ੍ਹਾ ਹੈ।
ਸਪੇਸ।
ਥੱਲੇ ਵੀ ਸਪੇਸ ਪਈ ਆ ਹਜੇ।
ਹੁਣ ਆਪਣੇ ਸਾਨੂੰ ਇਹ ਪਤਾ ਲੱਗ ਗਿਆ ਵੀ ਇਹ ਇੰਨੇ ਕੁ ਏਰੀਏ 'ਚ ਹੁੰਦਾ, ਇਹ
ਹੂੰ
ਹੂੰ।
ਇੰਨੀ ਇੰਨੀ ਕੁ ਲੰਬਾਈ ਇਹਦੀ, ਫੁੱਲ ਇੰਨੀ ਲੰਬਾਈ ਆ, ਇੱਕ ਟਰੇ ਦੋ 'ਚ ਹੋਰ ਆ ਜਾਣੀ ਤਾਂ
ਹਾਂ, ਤੇ ਇਹ ਇਹ ਵੀ ਆਪਾਂ ਇੱਧਰ ਵੀ ਲਾ ਸਕਦੇ ਹਾਂ, ਇਸ ਲੋਟ ਵੀ ਲਾ ਸਕਦੇ ਹਾਂ, ਉੱਪਰ ਵੀ ਲਾ ਸਕਦੇ ਹਾਂ।
ਪੂਰਾ ਪੂਰਾ ਪੂਰਾ।
ਤਾਂ ਮਤਲਬ ਕੁੱਲ ਮਿਲਾ ਕੇ ਇਹਨੂੰ ਜਦੋਂ ਆਪਾਂ
ਇੱਕ ਕਿਲੋ ਇਹ 'ਚ ਕੱਢ ਸਕਦੇ ਆ ਇੱਕ ਕਿਲੋ।
ਹੂੰ,
ਇਹਨੂੰ ਬਣਾਉਣ ਲੱਗੇ, ਇਹਨੂੰ ਥੋੜਾ ਹੋਰ ਉੱਚਾ ਬਣਾ ਸਕਦੇ ਹਾਂ।
ਉਹ ਵੀ ਕਰ ਸਕਦੇ ਆ, ਜਗ੍ਹਾ ਦੇ ਉੱਪਰ ਆ, ਜਿਹੜੇ ਡਿਪੈਂਡ ਕਰਦਾ ਕਿੱਥੇ ਕਰਾ ਰਿਹਾ।
ਹਾਂ ਵੀ ਆਪਣਾ ਥੋੜਾ ਬਰਾਂਡਾ ਸੀ ਕਰਕੇ ਆਪਾਂ ਨੀਵਾਂ ਬਣਾ ਲਿਆ, ਨਹੀਂ ਆਪਾਂ ਪੂਰਾ ਉੱਚਾ ਕਰ ਸਕਦੇ ਜਿਹਨੂੰ।
ਪੂਰਾ ਪੂਰਾ ਪੂਰਾ
ਮਤਲਬ ਕਹਿਣ ਤੋਂ ਭਾਵ ਵੀ ਪੰਜ ਛੇ ਲੱਖ ਰੁਪਏ ਨਾਲ ਕਿਸਾਨ ਇੱਥੇ ਕੋਸ਼ਿਸ਼ ਕਰ ਸਕਦਾ।
ਕਰ ਸਕਦੇ ਆ। ਮੈਂ ਕਿਹਾ
ਪੰਜ ਛੇ ਸਾਲ ਲ- ਲੱਗੂ, ਚੱਲੂ ਲਗਾਤਾਰ। ਇੱਕ ਵਾਰ ਪੈਸੇ ਲੱਗਣੇ ਆਪਣੇ ਆਹ
ਲੱਗੇ ਲਾ
ਹੂੰ ਹੂੰ
ਕੋਰਸ ਦਾ ਤਿਆਰ ਕਰਨ ਨੂੰ, ਉਸ ਤੋਂ ਬਾਅਦ ਇਹ ਪੰਜ ਛੇ ਸਾਲ ਚੱਲੂ ਲਗਾਤਾਰ। ਇਹ ਬੀਜ
ਹੂੰ ਨਹੀਂ,
ਜਿਵੇਂ ਹੁਣ
ਵੀ ਆਪਾਂ ਇੱਕ ਵਾਰ ਲੈਣੇ।
ਪੰਜ ਛੇ ਸਾਲ ਹੀ ਕਿਉਂ ਚੱਲੂਗਾ, ਮਤਲਬ ਲਗਾਤਾਰ ਕਿਉਂ ਨਹੀਂ ਚੱਲੂਗਾ?
ਜਿਹੜੀ ਇਹਦੇ ਬੀਜ ਆ ਨਾ, ਇਹਦੀ ਟਾਈਮਿੰਗ ਇੰਨੀ ਆ, ਪੰਜ ਛੇ ਸਾਲ ਚੱਲਦਾ।
ਇਹ ਪੰਜ ਕੁ ਸਾਲ ਬਾਅਦ ਆਪਾਂ ਨੂੰ ਬੀਜ ਦੁਬਾਰਾ ਲੈਣਾ ਪਊਗਾ।
ਪੰਜ ਛੇ ਸਾਲ। ਹਾਂਜੀ।
ਓਕੇ, ਮੈਂ ਸਮਝ ਗਿਆ।
ਹਾਂਜੀ
ਪੰਜ ਸਾਲ ਆ ਵੀ ਆਹ ਸਿਸਟਮ ਤਾਂ ਚੱਲਦਾ ਹੀ ਰਹੂਗਾ ਨਾ ਸਾਰੀ ਜ਼ਿੰਦਗੀ, ਆਪਾਂ ਨੂੰ ਬੀਜ ਤੇ ਇਨਵੈਸਟਮੈਂਟ ਦੁਬਾਰਾ ਕਰਨੀ ਪਊ।
ਹਾਂਜੀ ਜੀ ਜੀ ਪੂਰਾ ਹਾਂਜੀ।
ਉਦੋਂ ਤੱਕ ਤਾਂ ਅਸੀਂ ਕਮਾ ਚੁੱਕੇ ਹੋਵਾਂਗੇ ਤਾਂ ਤਾਂ ਹੀ ਕਰਾਂਗੇ ਨਾ, ਹਨਾ?
ਆ ਇਹ ਕੇਸਰ ਦੀ ਖੇਤੀ ਹੋ ਰਹੀ ਹੈ ਯਾਰ, ਕਮਾਲ ਆ ਯਾਰ।
ਮੈਂ
ਇਹਦੇ ਲਈ ਤੋੜਨ ਲਈ ਵੀ ਟ੍ਰੇਨਿੰਗ ਮਤਲਬ ਪੂਰੀ ਪ੍ਰੋਪਰ ਹੈ ਕਿ ਕਦੋਂ ਇਹ ਕਿਹੜੇ ਟਾਈਮ ਤੇ ਜਾ ਕੇ ਟੁੱਟਣਾ ਹੈ, ਕੱਚਾ ਤਾਂ ਨਹੀਂ ਤੋੜ ਲਿਆ, ਐਵੇਂ ਵੀ ਹੈਗਾ ਕੁਝ?
ਹੈਗਾ ਪੂਰਾ ਪੂਰਾ A to Z।
ਵੀ ਜਿਵੇਂ ਹੁਣ ਆਪਾਂ ਆਹ ਫੁੱਲ ਪੱਤੀ ਤੋੜਤੀ ਸੀਗੀ, ਆਹ ਤੋੜਤੀ ਸੀ ਅਸੀਂ, ਕੱਚਾ ਤਾਂ ਨਹੀਂ ਤੋੜ ਲਿਆ ਇਹ?
ਹੁਣ ਤੁਸੀਂ ਦੇਖ ਸਕ ਹਾਂਜੀ, ਨਹੀਂ, ਆਹ ਪੂਰਾ ਸਹੀ ਹੈ। ਹੁਣ ਜਿਵੇਂ ਆਹ ਆਹ ਪੂਰਾ ਸਹੀ ਟਾਈਮ ਖੋਲਣਾ, ਆਹ ਖੁੱਲ ਗਿਆ ਨਾ ਪੂਰਾ, ਆਹ ਪੂਰਾ ਖੁੱਲ ਗਿਆ।
ਹਾਂਜੀ, ਆਹ ਦੇਖ ਪ੍ਰੀਤ।
ਹੁਣ ਇਹ ਕੱਢਣ ਦਾ ਟਾਈਮ ਆ, ਪੂਰਾ ਪੂਰਾ ਸਹੀ ਟਾਈਮ ਆ ਕੱਢਣ ਨੂੰ।
ਅੱਛਾ, ਇਹਨੂੰ ਇਹ ਇਹ ਫਸਲ ਨੂੰ ਵੱਢਣ ਦਾ ਟਾਈਮ ਆ ਇਹ।
ਹਾਂਜੀ, ਐ ਐ ਅਸੀਂ ਕੱਢ ਦੇਣਾ। ਐ ਕੱਢ ਕੇ ਇਹਨੂੰ ਇੱਕ ਇੱਕ ਐ ਦੋ ਕੱਢਤੇ, ਅਸੀਂ ਇੱਥੇ ਰੱਖਤਾ।
ਹਾਂਜੀ ਜੀ
ਅਸੀਂ ਹੋਰ ਆਈ ਵੀ ਆ ਵੀ ਕੱਢਤਾ,
ਜੀ
ਫਿਰ ਅਸੀਂ ਇਹਨੂੰ ਵੀ ਕੱਢਤਾ।
ਜੀ,
ਬਸ ਅਲੱਗ-ਅਲੱਗ ਹੋ ਗਏ। ਹੁਣ ਇਹਨੂੰ ਅਸੀਂ ਸੰਭਾਲ ਕੇ ਰੱਖਣਾ ਤਿੰਨੇ ਨੂੰ।
ਓਕੇ। ਤੇ
ਆ ਹੁਣ ਇਹ ਅਸੀਂ ਹੁਣ ਮਿੱਟੀ ਵੀ ਪਾਉਣੀ ਇਹਨੂੰ ਸੰਭਾਲ ਕੇ।
ਆ ਆ ਸੀ ਨੱਪ, ਆ ਦੇਖੋ, ਆ ਦੋ ਹੋਰ ਫੁੱਟ ਰਿਹਾ ਇਹਦੇ।
ਹੂੰ ਹੁੰਦੇ ਆ, ਹੁੰਦੇ ਆ ਬਹੁਤ,
ਇਹ ਅਗਲੇ ਸਾਲ ਫਿਰ ਇਹ ਇਹ ਫਸਲ ਆ ਦੇਣਗੇ।
ਡਿਪੈਂਡ ਕਰਦਾ ਉਹ ਨੌ ਮਹੀਨੇ ਕੀ ਕੀ ਹੋਣਾ ਇਹਨੂੰ ਹੀ ਪਤਾ ਮਿੱਟੀ 'ਚ।
ਹੂੰ
ਉਹ ਥੱਲੋਂ ਚਾਚੂ ਬੀ ਦੁਬਾਰਾ ਫੁੱਟੂਗਾ ਗੰਢੀ ਦਾ।
ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ।
ਹੂੰ, ਇਹ ਗੰਢ ਇਹ ਲਾਉਣਾ ਗਾਂਹਲੇ ਸਾਲ।
ਹੂੰ, ਐਵੇਂ ਗੱਲ ਬਣੂਗੀ।
ਨਾ ਦੇਖੋ, ਜਿਵੇਂ ਹੁਣ ਦੋ ਦੋ ਫੁੱਲ ਨਿਕਲ ਆਉਣਾ, ਜੇ ਦੋ ਨਿਕਲ ਆਏ
ਕਈ ਕਈ ਦੋ ਦੋ ਫੁੱਲ ਨਿਕਲਦੇ ਆ।
ਹਾਂ
ਇਹਦੀ ਉਹ ਫਸਲ ਵਧੂਗੀ। ਇਹ ਜਿਵੇਂ ਇੱਕ ਤਿੰਨ ਪੱਤੀਆਂ ਨੂੰ ਛੇ ਨਿਕਲਣਗੀਆਂ ਇਹ ਚੋਂ।
ਦੇਖਦਾ ਤੇ
ਹਾਂ, ਇਹਦਾ ਝਾੜ ਵੱਧ।
ਹਾਂ,
ਹੋਰ ਪਏ ਆ ਕਈ
ਝਾੜ ਵਧੂਗਾ।
ਇਹ ਝਾੜ ਵੱਧ ਦੇਊਗਾ।
ਦੋ ਦੋ ਵਾਲੇ, ਦੋ ਦੋ ਵਾਲੇ ਕੱਢ।
ਆ ਤਿੰਨ ਕੱਢੀ ਬੈਠਾ, ਆ ਦੇਖ,
ਹਾਂ
ਆਹ ਤਿੰਨ ਆ।
ਹਾਂ ਹਾਂ ਤਿੰਨ।
ਆ ਤਿੰਨ ਤਿੰਨ ਕੱਢੀ ਬੈਠਾ, ਆ ਦੇਖ।
ਨਹੀਂ, ਆਹ ਦੇਖੋ, ਆਹ ਦੇਖੋ, ਆਹ ਦੇਖੋ,
ਆਹ ਦੇਖ ਲਓ, ਇਹ ਪੰਜ ਛੇ ਵੀ ਨਿਕਲ ਜਾਂਦੇ।
ਆਹ ਦੇਖਾ ਕਿੰਨੇ ਕੱਢੀ ਬੈਠਾ ਇਹ
ਆਹ ਦੇਖੋ ਦੋ ਫੁੱਲ
ਆਹ ਦੋ ਨਿਕਲੇ ਵੇ ਆਏ ਚ, ਆਹ ਦੋ ਆ।
ਚੋਂ।
ਆਹ ਦੇਖੋ।
ਆਹ ਇੱਕ ਚੋਂ ਦੋ।
ਹਾਂ,
ਕੋਈ ਪਤਾ ਨਹੀਂ ਤਿੰਨ ਨਿਕਲੇ, ਚਾਰ ਨਿਕਲੇ, ਇਹ ਕੁਦਰਤ ਆ। ਆਹ ਆ ਵੀ ਦੋ ਨਿਕਲੇ ਵੇ ਆ।
ਇਹਦਾ ਮਤਲਬ ਇਹ ਤੁਹਾਡੇ ਕਲਾਈਮੇਟ ਨੂੰ ਮੰਨ ਗਿਆ।
ਮੰਨ ਗਿਆ, ਪੂਰਾ ਸਹੀ ਆ ਕਲਾਈਮੇਟ ਪੂਰਾ A to Z ਆ।
ਇਹਦਾ ਮਤਲਬ ਇਹ ਪ੍ਰੀਤ ਇਸ ਕਲਾਈਮੇਟ ਨੂੰ ਇਹ ਪੂਰਾ ਖੁਸ਼ ਆ ਇਸ ਕਲਾਈਮੇਟ ਦੇ ਵਿੱਚ ਇਹ।
ਜੀ ਜੀ ਜੀ,
ਜੇ ਇਹਦੇ ਵਿੱਚ ਇਹ ਖੁਸ਼ ਨਾ ਹੁੰਦਾ ਤਾਂ ਤਿੰਨ ਤਿੰਨ ਨਾ ਦਿੰਦਾ। ਆਹ ਦੇਖੋ, ਆਹ ਦੇਖੋ, ਲੈ ਤਿੰਨ ਤਿੰਨ ਦੇ ਰਿਹਾ।
ਸਹੀ ਗੱਲ। ਹਾਲੇ ਖੁੱਲਣੇ ਇਹ, ਅਗਲੇ ਹਫ਼ਤੇ ਸਾਰੇ ਖੁੱਲ ਜਾਣੇ ਇਹ।
ਹਾਂ, ਐਂ ਬਣੂਗੀ ਗੱਲ ਇਹ।
ਹਾਂ ਜੀ ਜੀ।
ਕਸ਼ਮੀਰ ਵਾਲਾ ਸਾਰਾ ਸੈਟ ਰੈਡੀ ਆ ਇਹ, ਉਸ ਤੋਂ ਵਧੀਆ।
ਹੂੰ
ਇਹ ਜੀ ਹੁਣ ਕਸ਼ਮੀਰ ਬਹੁਤ ਵੱਡੀ ਪ੍ਰੋਬਲਮ ਪੰਜਾਬ 'ਚ, ਕਿਉਂ ਕੰਮ ਸ਼ੁਰੂ ਹੋ ਰਿਹਾ ਕਿ ਕਸ਼ਮੀਰ ਬਣਦੇ ਨਹੀਂ ਕਿਸੇ ਕਿ ਗਰਮੀ ਵਾਰੀ ਹੋ ਗਈ ਉੱਥੇ,
ਤੇ ਅੱਗੇ ਚ ਨਾ
ਹਾਂ, ਉੱਥੇ ਕਲਾਈਮੇਟ ਚੇਂਜ ਹੋ ਰਿਹਾ।
ਲੈ
ਖਾਣੇ ਬਾਹਰ ਚੇਂਜ ਹੋ ਗਿਆ।
ਆ ਆ ਫਸਲ ਕੱਟੀ ਪਈ ਆ ਆ।
ਆਹ ਫਸਲ ਪਈ ਆਹ ਜਿਹੜੇ ਫੁੱਲ ਆ,
ਆਹ ਲਾਈਟ ਲਾਉਣੀ ਜ਼ਰੂਰੀ ਆ।
ਲਾਈਟ ਜ਼ਰੂਰੀ ਆ, ਜ਼ਰੂਰੀ ਹੈ, ਜ਼ਰੂਰੀ ਹੈ।
ਆਹ ਜਿਹੜੀ ਲਾਈਟ ਲਾਈ ਆ।
ਇਹ ਇਹ ਬੇਸਿਕਲੀ ਸਨਲਾਈਟ ਆ, ਧੁੱਪ ਹੁੰਦੀ ਹੈ ਨਾ ਜਿਵੇਂ, ਧੁੱਪ ਲਈ ਯੂਵੀ ਲਾਈਟ ਦਿੰਦੀ ਹੈ।
ਹੂੰ ਅੱਛਾ, ਇਹ ਇਹ ਜੋ ਕਿਰਨਾਂ ਛੱਡ ਰਹੀ ਆ, ਉਹ ਸੂਰਜ ਜੋ ਕਿਰਨਾਂ ਛੱਡਦਾ ਉਸ ਤਰ੍ਹਾਂ ਦੀਆਂ ਛੱਡ ਰਹੀ ਆ।
ਹਾਂਜੀ ਹਾਂਜੀ, ਉਵੇਂ ਹੀ ਆ।
ਹੈਂ?
ਇਹਦਾ ਕੰਟਰੋਲ ਉੱਥੇ ਆ, ਇੱਥੋਂ ਘਟਦਾ ਵੱਧਦਾ ਇਹ ਕੰਟਰੋਲ ਆ
ਅੱਛਾ,
ਇਹ ਡਿਮਰ ਲਾਇਆ ਹੁੰਦਾ ਸਾਡਾ।
ਇੱਥੋਂ। ਆ ਦੇਖੋ,
ਨਹੀਂ ਫਿਰ ਇਹਨੂੰ ਰਾਤ ਵੇਲੇ ਰਾਤ ਦਾ ਫੀਲ ਹੀ ਦਿੰਦੇ ਆ।
ਹਾਂਜੀ, ਰਾਤ ਬੰਦ ਕਰ ਦਿੰਦੇ।
ਆ ਦੇਖੋ ਜੀ, ਆ ਵੱਧ ਗਿਆ, ਆ ਘਟ ਗਿਆ।
ਆਹ ਟੈਕ ਗਈ।
ਹਾਂ, ਅੱਛਾ, ਇਸ- ਇੱਥੇ ਐਵੇਂ ਸਵੇਰਾ ਕਰਨਾ, ਐਵੇਂ ਹੀ ਦੁਪਹਿਰਾ ਕਰਨਾ, ਐਵੇਂ ਹੀ ਰਾਤ ਕਰਨੀ ਆ ਇੱਥੇ।
ਹਾਂਜੀ ਹਾਂਜੀ, ਪੂਰਾ।
ਇਹਨੂੰ ਬੁੱਧੂ ਬਣਾ ਕੇ ਰੱਖਣਾ ਆਪਾਂ, ਸਹੀ ਹੈ ਨਾ?
ਹਾਂਜੀ, ਸਹੀ ਗੱਲ ਹੈ। ਹਾਂਜੀ,
ਐਵੇਂ ਹੁੰਦੀ ਆ ਯਾਰ। ਜੇ ਮੈਂ ਤੁਹਾਡਾ ਨੰਬਰ ਸਕਰੀਨ ਤੇ ਛੱਡ ਦਿਆਂ, ਤੁਸੀਂ ਟ੍ਰੇਨਿੰਗ ਦੇ ਸਕਦੇ ਹੋ ਲੋਕਾਂ ਨੂੰ?
ਪੂਰੇ ਪੂਰੇ A to Z setup ਵੀ ਕਰਾਉਣਾ, ਬੀ ਵੀ ਦੇਣਾ, ਸਾਰਾ ਕੁਝ ਕਰ ਦੇਣਾ ਟ੍ਰੇਨਿੰਗ।
ਬੀ ਵੀ ਦੇ ਦਿੰਦੇ ਆ, ਟ੍ਰੇਨਿੰਗ ਵੀ ਦੇ ਦਿੰਦੇ ਆ, ਤੇ ਜੇ ਕੋਈ ਬੰਦਾ ਵਪਾਰੀ ਹੋਵੇ ਜਿਹੜਾ ਕੇਸਰ ਖਰੀਦਣਾ ਚਾਹੁੰਦਾ ਹੋਵੇ ਸਹੀ,
ਉਹ ਵੀ ਮਿਲ ਜੂ। ਅਸੀਂ ਵੇਚਦੇ ਆ ਪੰਜ ਸੌ ਪੰਜ ਸੌ ਰੁਪਏ ਦਾ ਇੱਕ ਗ੍ਰਾਮ ਤੇ ਕੇਸਰ ਆ ਜੋ ਇੱਥੋਂ ਨਿਕਲ ਰਿਹਾ ਹੈ।
ਹਾਂ, ਤੇ ਕੇਸਰ ਵੇਚਦੇ ਵੀ ਆ, ਜਿਹੜੀ ਸਭ ਤੋਂ ਵੱਡੀ ਗੱਲ ਆ।
ਹਾਂਜੀ।
ਮਤਲਬ ਯਾਰ ਇਹ ਇਹ ਨੌਜਵਾਨ ਯਾਰ ਪੰਜਾਬ ਲਈ ਇੱਕ ਉਮੀਦ ਦੀ ਕਿਰਨ ਹੈ। ਜਿਹੜਾ ਇੱਕ ਮੈਂ ਤੁਹਾਨੂੰ ਦੱਸਦਾ ਗੱਲ, ਪਹਿਲੀਆਂ ਦੇ ਵਿੱਚ ਨਾ ਕੀ ਠੱਗੀ ਵੱਜੀ ਕੇਸਰ ਦੇ ਨਾਂ ਤੇ, ਲੋਕਾਂ ਨੇ ਜ਼ਮੀਨਾਂ ਦੇ ਵਿੱਚ ਬੀਜ ਲਈ ਪੋਲੀ ਜੀ। ਪੋਲੀ ਹੁੰਦੀ ਸੀ ਇੱਕ ਤਰ੍ਹਾਂ ਦਾ ਕੱਖ, ਜਿਹੜੇ ਆਪਣੀ ਜ਼ਮੀਨ ਦੇ ਵਿੱਚ ਕੱਖ ਹੋ ਜਾਂਦੇ ਆ, ਪੋਲੀ ਕਹਿ ਦਿੰਦੇ ਆ ਉਹਨੂੰ।
ਠੀਕ ਹੈ।
ਉਹ ਪੋਲੀ ਦੇ ਫੁੱਲ ਵੀ ਨਾ, ਉਹਦੇ ਵਿੱਚ ਵੀ ਡੰਡੀਆਂ ਉਵੇਂ ਹੀ ਲਾਲ ਆ।
ਠੀਕ।
ਲੋਕਾਂ ਨੇ ਲੱਖਾਂ ਰੁਪਈਆਂ ਦਾ ਬੀਜ ਪੋਲੀ ਦਾ ਹੀ ਵੇਚਤਾ ਲੋਕਾਂ ਨੂੰ ਕੇਸਰ ਕਹਿ ਕੇ ਕਿ ਜ਼ਮੀਨ 'ਚ ਲਾ ਲਓ।
ਠੀਕ। ਹਾਂਜੀ।
ਲੋਕਾਂ ਨੇ ਕਨਾਲ ਕਨਾਲ ਕੇਸਰ ਲਾ ਲਈ। ਉਦੋਂ ਬਾਅਦ ਜਦੋਂ ਉਹ ਕੱਟੀ ਤੇ ਉਹਨੂੰ ਕੋਈ ਪੁੱਛੇ ਨਾ, ਹੁਣ ਕੱਖ ਬੀਜ ਲਏ, ਉਹਨੂੰ ਕੋਈ ਕੋਈ ਪੁੱਛੇ, ਲੋਕ ਲੱਖਾਂ ਰੁਪਈਆਂ ਦਾ ਬੀਜ ਵੇਚ ਕੇ ਠੱਗੀ ਮਾਰ ਗਏ ਕੇਸਰ ਦੇ ਨਾਂ ਤੇ।
ਹਾਂਜੀ। ਬਹੁਤ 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 ਹੁੰਦਾ, ਬਹੁਤ।
ਪਰ ਆਹ ਜਿਹੜੀ ਆਪਾਂ ਕਹਿ ਸਕਦੇ ਵੀ ਵਾਇਆ ਯੂਨੀਵਰਸਿਟੀ, ਇਹ 'ਚ ਕੋਈ ਹੋਰ ਤੁਹਾਡਾ ਉੱਚ ਅਧਿਕਾਰੀ ਆਇਆ ਤੁਹਾਨੂੰ ਤੋਂ ਕੋਈ ਦੇਖਣ ਕੋਈ?
ਹਾਂਜੀ। ਦੇਖਣ ਵਿੱਚ ਹੀ ਸਾਡੇ ਕਲਾਇੰਟ ਹੋਏ ਵੇ ਆ, ਤਿੰਨ ਚਾਰ ਹਫ਼ਤੇ ਆਏ ਵੇ ਆ ਦੇਖਣ ਨੂੰ, ਸੈਟਅਪ ਕਰਨ ਨੂੰ ਵੀ ਸਾਰਾ ਕੁਝ।
ਅੱਛਾ,
ਹਾਂਜੀ, ਹੁਣ ਅਸੀਂ ਟ੍ਰੇਨਿੰਗ ਵੀ ਦੇ ਰਹੇ ਹਾਂ, ਸੈਟਅਪ ਵੀ ਕਰਾਉਂਦੇ ਹਾਂ, ਬੀ ਵੀ ਦਿੰਦੇ ਹਾਂ ਤੇ ਵੇਚਦੇ ਵੀ ਹਾਂ, ਚਾਰ ਚਾਰ ਚੀਜ਼ਾਂ।
ਹੂੰ ਤੁਸੀਂ ਤੁਸੀਂ ਆਨਲਾਈਨ ਕੋਈ ਇਹਨੂੰ ਕਰ ਰਹੇ ਆ, ਆਪਦੀ ਕੋਈ ਵੈਬਸਾਈਟ ਬਣਾਈ ਹੋਵੇ ਕੋਈ?
ਵੈਬਸਾਈਟ ਬਣਾਈ ਨਹੀਂ ਹੱਲੇ, ਪਰ ਵੈਬਸਾਈਟ ਕਿ ਮੈਨੂੰ ਕੀ ਕਰਦਾ ਕਿ ਲਾਈਕ ਮਾਰਕੀਟਿੰਗ ਤੁਸੀਂ ਹੈਗੇ ਆ, ਵੈਬਸਾਈਟ ਜ਼ਰੂਰਤ ਨਹੀਂ ਪੈਣੀ।
ਹੂੰ ਹੂੰ
ਤੁਸੀਂ ਹੈਗੇ ਆ, ਇੰਸਟਾਗ੍ਰਾਮ ਦਾ ਸਾਡਾ ਪੇਜ ਹੈਗਾ ਅਲ ਕੇਸਰ ਆ, ਮੈਂ ਤੁਹਾਨੂੰ ਇੱਕ ਲਿੰਕ ਭੇਜ ਦੂੰਗਾ ਤੁਹਾਡੇ।
ਇੰਸਟਾਗ੍ਰਾਮ ਤੇ ਕੀ ਪੇਜ ਹੈ ਤੁਹਾਡਾ? ਹਾਂਜੀ, ਹਾਂ, ਉਹ ਮੈਂ ਭੇਜ ਦਿਓ, ਮੈਂ ਵਿੱਚ ਲਾ ਦੂੰਗਾ, ਹਨਾ, ਲੋਕ ਉਹਨੂੰ ਫਾਲੋ ਕਰ ਲੈਣਗੇ, ਕਿਉਂਕਿ ਲੋਕ ਹਰ ਰੋਜ਼ ਤੁਹਾਡੀਆਂ ਗਤੀਵਿਧੀਆਂ ਦੇਖਦੇ ਰਹਿਣਗੇ ਕਿ ਡੇ ਵਨ ਇਹ ਕਿਵੇਂ ਕਰੀਦਾ, ਡੇ ਟੂ ਕੀ ਕਰੀਦਾ।
ਹਾਂ, ਠੀਕ ਹੈ ਜੀ, ਠੀਕ, ਹਾਂਜੀ ਹਾਂਜੀ, ਡੈਫੀਨਿਟਲੀ, ਹਾਂ ਹਾਂ, ਹੰਡਰਡ ਪਰਸੈਂਟ
ਤੁਸੀਂ ਤਾਂ ਹਰ ਰੋਜ਼ ਉਹਦੇ ਉੱਤੇ ਅਪਡੇਟ ਕਰੋਗੇ ਹੌਲੀ ਹੌਲੀ, ਤਾਂ ਉਹ ਉਹ ਚੀਜ਼ ਮਤਲਬ ਲੋਕ ਦੇਖ ਲੈਣਗੇ। ਤੇ ਬਾਕੀ ਜੇ ਕੋਈ ਵੀ ਸੱਜਣ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਚਾਹੁੰਦਾ, ਉਹਦਾ ਨੰਬਰ ਆ ਸਕਰੀਨ ਤੇ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਤਾਂ ਇੰਨਾ ਕਰਨਾ ਨਾ, ਇੰਨਾ ਕਰਨਾ, ਕਿਉਂ ਕਰਨਾ? ਕਿਉਂਕਿ ਇਹ ਪੰਜਾਬ ਦੀ ਭਵਿੱਖ ਦੀ ਖੇਤੀ ਆ, ਪੰਜਾਬ ਦਾ ਭਵਿੱਖ ਆ। ਜੇ ਨੌਜਵਾਨਾਂ ਨੂੰ ਅਸੀਂ ਟਾਈਆਂ ਲਾ ਕੇ ਆਪਣੇ ਘਰਾਂ ਦੇ ਵਿੱਚ ਦਫ਼ਤਰ ਬਣਾ ਕੇ ਬਿਠਾਉਣਾ ਹੈ, ਇੰਪੋਰਟ ਐਕਸਪੋਰਟ ਦੇ ਮਾਹਰ ਬਣਾਉਣਾ, ਤਾਂ ਆਪਾਂ ਨੂੰ ਇਸ ਤਰ੍ਹਾਂ ਦੀ ਖੇਤੀ ਬਾਰੇ ਵੀ ਸੋਚਣਾ ਪੈਣਾ। ਇਹ ਕਮਰਿਆਂ ਦੇ ਵਿੱਚ ਖੇਤੀ ਹੋ ਸਕਦੀ ਆ, ਪਰ ਇਹ ਸਾਡੇ ਹੀ ਕਿਉਂ ਹੋ ਸਕਦੀ?
ਸਹੀ ਗੱਲ,
ਕਿਉਂਕਿ ਸਾਡਾ ਕਲਾਈਮੇਟ, ਸਾਡੀ ਹਵਾ, ਸਾਡੀ ਧਰਤੀ, ਸਾਡਾ ਪਾਣੀ ਇਸ ਗੱਲ ਦੇ ਯੋਗ ਆ ਕਿ ਇੱਥੇ ਕੁਛ ਵੀ ਹੋ ਸਕਦਾ। ਅੰਗਰੇਜ਼ਾਂ ਨੇ ਜ਼ੋਰ ਲਾ ਲਿਆ, ਕਸ਼ਮੀਰ ਦੀ ਮਿੱਟੀ ਲਿਜਾ ਲਿਜਾ ਕੇ ਵੀ ਦੇਖ ਲਿਆ, ਕੇਸਰ ਹੋਇਆ ਨਹੀਂ ਉਹਨਾਂ ਦੇ, ਹੋਇਆ ਨਹੀਂ।
ਠੀਕ, ਨਹੀਂ ਹੋਣਾ, ਨਹੀਂ ਹੋਣਾ, ਨਹੀਂ ਨਹੀਂ,
ਨਹੀਂ ਉਹ ਛੱਡਦੇ ਨਹੀਂ ਸੀ ਕੇਸਰ ਹੋਣੋਂ, ਪੈਦਾ ਕਰਨੋਂ, ਕੇਸਰ ਹੋਇਆ ਨਹੀਂ, ਪੰਜਾਬ 'ਚ ਹੋ ਰਿਹਾ, ਵੱਡੀ ਗੱਲ ਆ।
ਹੂੰ, ਸਹੀ।